ਜਿਸ ਦਮਦਮੀ ਟਕਸਾਲ ਨੇ ਮਾਰਗਦਰਸ਼ਨ ਕਰਨਾ ਸੀ, ਉਹ ਦਮਦਮੀ ਟਕਸਾਲ ਤੁਹਾਨੂੰ ਲੱਗਦਾ ਆਪ ਭਟਕੀ ਹੋਈ?
ਜਦੋਂ ਬਾਬਾ ਠਾਕਰ ਸਿੰਘ ਜੀ ਨੇ ਮੈਨੂੰ ਸੇਵਾਵਾਂ ਦਿੱਤੀਆਂ ਨੇ ਟਕਸਾਲ ਦੀਆਂ ਤੇ ਮੈਂ ਸੇਵਾਵਾਂ ਨਿਭਾ ਰਿਹਾ, ਜੇ ਤਾਂ ਮੈਨੂੰ ਕਿਸੇ ਦੀਆਂ ਪੌੜੀਆਂ ਚੜ੍ਹਦੇ ਵੇਖਿਆ ਤੇ ਫਿਰ ਤਾਂ ਦੱਸ ਦਿਓ ਨਾ ਵੀ ਟਕਸਾਲ ਭੜਕ ਗਈ ਆ।
ਜੀ,
ਤੇ ਜੇ ਤੁਸੀਂ ਸੱਚੇ ਬੰਦੇ ਨੂੰ ਝੂਠਿਆਂ ਕਰੋ ਤੇ ਝੂਠੇ ਨੂੰ ਸੱਚਿਆਂ ਕਰੋ ਮੀਡੀਆ ਰਾਹੀਂ, ਤੇ ਫਿਰ ਤੁਸੀਂ ਆਖੋ ਵੀ ਟਕਸਾਲ ਭੜਕ ਗਈ ਆ। ਮੈਂ ਕਹਿੰਦਾ ਨਹੀਂ, ਤੁਸੀਂ ਲੋਕ ਭੜਕ ਗਏ ਜੇ।
ਇਸ ਦੁਵਿਧਾ ਦੇ ਵਿੱਚੋਂ ਪੰਥ ਕਿਵੇਂ ਨਿਕਲੇਗਾ, ਕਿਉਂਕਿ ਤੁਸੀਂ ਸਿਰਮੌਰ ਹਸਤੀਆਂ ਹੋ।
ਧਰਮ ਦੇ ਉੱਤੇ ਸਿਆਸਤ ਹਾਵੀ ਹੋ ਗਈ ਆ ਤੇ ਉਹ ਸਿਆਸੀ ਬੰਦੇ ਝੂਠ ਤਾਂ ਮਾਰਦੇ ਸੀ, ਉਹਨਾਂ ਦੀ ਮਜਬੂਰੀਆਂ ਸੀ, ਲੇਕਿਨ ਚੈਨਲਾਂ ਵਾਲੇ ਜਾਂ ਜਿਹੜਾ ਮੀਡੀਆ ਸੀ ਇਹਨੂੰ ਤਾਂ ਏਡੀ ਕੋਈ ਲੋੜ ਨਹੀਂ ਸੀ ਝੂਠ ਬੋਲਣ ਦੀ, ਲੇਕਿਨ ਇਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ।
ਬਾਬਾ ਜੀ, ਮੀਡੀਆ ਦੀ ਮਜਬੂਰੀ ਸੀ, ਦਮਦਮੀ ਟਕਸਾਲ ਦੀ ਤੇ ਕੋਈ ਮਜਬੂਰੀ ਨਹੀਂ ਸੀ।
ਜੇ ਸਰਕਾਰਾਂ ਆਪਣਾ ਬੰਦਾ ਜ਼ਬਰਦਸਤੀ ਬਿਠਾ ਦੇਣ, ਕਿਸੇ ਕਬਜ਼ਾ ਕਰਾ ਦੇਣ ਕਿਸੇ ਸਥਾਨ ਦੇ ਉੱਤੇ, ਤੇ ਉਹ ਫਿਰ ਸਰਕਾਰ ਜਦੋਂ ਬੰਦਾ ਬਿਠਾਊਗੀ ਤੇ ਉਹ ਸਰਕਾਰ ਆਪਣੀ ਬੋਲੀ ਬੁਲਾਊ, ਤੇ ਉਹ ਫਿਰ ਆਪਣੇ ਵਾਸਤੇ ਉਹਨਾਂ ਬੁਲਾਉਣਾ, ਉਹਨਾਂ ਧਰਮ ਵਾਸਤੇ ਥੋੜਾ ਬੁਲਾਉਣਾ।
ਤੁਸੀਂ ਕਹਿ ਰਹੇ ਹੋ ਕਿ ਟਕਸਾਲ ਤੇ ਉਹਨਾਂ ਨੇ ਆਪਣੀ ਮਨਮਰਜ਼ੀ ਦਾ ਬੰਦਾ ਬਿਠਾਤਾ। ਤੁਹਾਡੇ ਅੱਗੇ ਕਿਹੜੀਆਂ ਕੰਡੀਸ਼ਨਾਂ ਸੀ ਜਿਹੜੀਆਂ ਤੁਸੀਂ ਨਹੀਂ ਮੰਨਿਆ? ਤੁਸੀਂ ਵਿਕੇ ਨਹੀਂ, ਝੁਕੇ ਨਹੀਂ, ਕਿ ਜਾਂ ਤੁਹਾਡੇ ਅੱਗੇ ਲਾਲਚਾਂ ਦੇ ਢੇਰ ਲੱਗੇ, ਤੁਸੀਂ ਲਾਲਚ ਨਹੀਂ ਸਵੀਕਾਰ ਕੀਤਾ? ਵਜ੍ਹਾ ਕੀ ਰਹੀ ਕਿ ਤੁਸੀਂ ਉਹਨਾਂ ਦੀ ਪਸੰਦ ਨਹੀਂ ਬਣ ਸਕੇ?
ਜਿਹੜੇ ਸਾਡੇ ਪੰਜਾਂ ਤਖਤਾਂ ਦੇ ਜਥੇਦਾਰ ਜਿਨ੍ਹਾਂ ਨੇ ਸੱਚ ਬੋਲਣਾ ਸੀ, ਉਹਨਾਂ ਵਿਚਾਰਿਆਂ ਦੀਆਂ ਮਜਬੂਰੀਆਂ ਹੋ ਗਈਆਂ ਨੌਕਰੀਆਂ ਦੇ ਕਾਰਨ ਕਰਕੇ ਉਹ ਸੱਚ ਨਾ ਬੋਲ ਸਕੇ। ਜਿੱਧਰ ਨੂੰ ਬਾਦਲ ਦੇ ਟੁੰਗ ਲਾਣੇ ਨੇ ਉਹਦੇ ਪਰਿਵਾਰ ਨੇ ਆਖਿਆ, ਉਧਰ ਨੂੰ ਸਾਰਾ ਭਾਈਚਾਰਾ ਤੁਰ ਪਿਆ ਤੇ ਗਿਆਨੀ ਰਾਮ ਸਿੰਘ ਸੱਚਾ ਸੁੱਚਾ ਬੰਦਾ ਇਕੱਲਾ ਹੀ ਰਹਿ ਗਿਆ।
ਜੀ,
ਮੈਂ ਸਾਰਿਆਂ ਚੋਂ ਸੀਨੀਅਰ ਸਿੰਘ ਸਾਹਿਬ ਆ, ਲਾਏ ਤਖਤਾਂ ਦੇ ਅੱਜ ਜਥੇਦਾਰ ਨੇ ਰਘਬੀਰ ਸਿੰਘ ਨੂੰ ਅਖੰਡ ਪਾਠੀ ਮੈਂ ਲਾਇਆ ਹੈ। ਵੇਦਾਂਤ ਨੇ ਮੇਰੇ ਥੱਲੇ ਕੰਮ ਕਰਦੇ ਰਹੇ ਨੇ, ਗੁਰਬਚਨ ਸੋਰਿਆ ਮੇਥੋਂ ਪੜਿਆ ਹੈ।
ਅੱਛਾ ਜੀ ਜੀ ਜੀ
ਮੈਂ ਉਹ ਸਕਦਾ, ਮੈਂ ਇਹਨਾਂ ਦੇ ਅੱਗੇ ਝੁਕਿਆ ਨਹੀਂ ਕਦੇ, ਸਿਧਾਂਤ ਨਾਲ ਇਹ ਨਹੀਂ ਕਦੇ ਕੀਤੇ।
ਜਿਨ੍ਹਾਂ ਦੇ ਸਿਰ ਤੇ ਬਾਬਾ ਠਾਕਰ ਸਿੰਘ ਜੀ ਦਾ ਹੱਥ ਹੋਵੇ, ਉਹਨਾਂ ਦੇ ਸਿਰ ਤੋਂ ਬਾਕੀ ਹੱਥ ਚੁੱਕ ਲੈਣ, ਵਜ੍ਹਾ ਕੀ ਹੈ, ਕਾਰਨ ਕੀ ਹੈ?
ਠੀਕ ਹੈ, ਤੁਰਦਾ ਹੈ। ਵਜ੍ਹਾ ਇਹ ਆ ਵੀ ਇਹ ਲੋਕ ਉਹੀ ਨੇ ਜਿਹੜੇ ਸੰਤ ਜਰਨੈਲ ਸਿੰਘ ਨੂੰ ਨਾ ਚੁਰਾਸੀ ਤੋਂ ਪਹਿਲਾਂ, ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਜਰਨੈਲ ਸਿੰਘ ਨੂੰ ਸਟੇਜ ਤੇ ਚੜ੍ਹਨ ਦਾ ਹੁਕਮ ਨਹੀਂ ਸੀ, ਮੰਜੀ ਸਾਹਿਬ ਚੜ੍ਹਨ ਦਾ ਹੁਕਮ ਨਹੀਂ ਸੀ ਸਟੇਜ ਤੇ।
ਦਮਦਮੀ ਟਕਸਾਲ ਦੇ ਕਿੰਨੇ ਰੂਪ ਨੇ, ਯਾਨੀ ਕਿ ਕਿੰਨੇ ਟੋਟੇ ਨੇ, ਕਿੰਨੇ ਧੜੇ ਨੇ?
ਇਹ ਤਾਂ ਤੁਹਾਨੂੰ ਪਤਾ ਉਹ ਕਿੰਨੇ ਮੀਡੀਆ ਨੇ ਬਣਾਏ ਨੇ।
ਦਮਦਮੀ ਟਕਸਾਲ ਕੀ ਆਪਣੇ ਜਿਹੜਾ ਟੀਚਾ ਹੈ ਉਹਦੇ ਤੋਂ ਭਟਕ ਚੁੱਕੀ ਹੈ?
ਜੇ ਤਾਂ ਗਿਆਨੀ ਰਾਮ ਸਿੰਘ ਨੂੰ ਕਿਸੇ ਦੇ ਘਰ ਵੜਦਿਆਂ ਵੇਖਿਆ ਤੇ ਦੱਸ ਦਿਓ ਵੀ ਆਹ ਏਜੰਸੀ ਦਾ ਬੰਦਾ ਭਾਈ ਰਾਮ ਸਿੰਘ, ਤੇ ਫਿਰ ਤਾਂ ਮੈਂ ਤੁਸੀਂ ਕਹੋਗੇ ਨਾ ਵੀ ਟਕਸਾਲ ਭੜਕ ਗਈ ਆ।
ਜੀ।
ਇਸ ਵੇਲੇ ਪੰਥ ਕਈ ਵੱਡੇ ਮੁੱਦਿਆਂ ਨੂੰ ਲੈ ਕੇ ਦੁਵਿਧਾ ਦੇ ਵਿੱਚ ਹੈ, ਸੋ ਇਹਦੇ ਉੱਪਰ ਹੀ ਚਰਚਾ ਕਰਾਂਗੇ। ਸਾਡੇ ਨਾਲ ਨੇ ਬਾਬਾ ਰਾਮ ਸਿੰਘ ਜੀ ਦਮਦਮੀ ਟਕਸਾਲ। ਬਾਬਾ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਉਹ ਇਸ ਵੇਲੇ ਜੋ ਪੰਥ ਇੱਕ ਦੁਚਿੱਤੀ ਜੀ ਦੇ ਵਿੱਚ ਹੈ, ਦੁਵਿਧਾ ਜੀ ਦੇ ਵਿੱਚ ਹੈ, ਆਪ ਜੀ ਦੇ ਨਜ਼ਰੀਏ ਦੇ ਨਾਲ ਇਸ ਦੁਵਿਧਾ ਦੇ ਵਿੱਚੋਂ ਪੰਥ ਕਿਵੇਂ ਨਿਕਲੇਗਾ? ਕਿਉਂਕਿ ਤੁਸੀਂ ਸਿਰਮੌਰ ਹਸਤੀਆਂ ਹੋ, ਮਾਰਗਦਰਸ਼ਨ ਕਰਦੀਆਂ ਜੀ ਪੰਥ ਦਾ।
ਵੇਖੋ, ਗੁਰੂ ਮਹਾਰਾਜ ਦਾ ਚਲਾਇਆ ਪੰਥ ਆ, ਪਰ ਅਸੀਂ ਅੱਜ ਕੱਲ੍ਹ ਗਉ ਗਰਜਾਂ ਨਾਲ ਜੁੜ ਗਏ ਆ। ਜਿਹੜੀਆਂ ਪੰਥਕ ਰਹੁ ਰੀਤਾਂ ਸੀ, ਜੋ ਕਲਗੀਧਰ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਉਹਨੂੰ ਅਸੀਂ ਛੱਡਦੇ ਜਾ ਰਹੇ ਹਾਂ ਤੇ ਧਰਮ ਦੇ ਉੱਤੇ ਸਿਆਸਤ ਹਾਵੀ ਹੋ ਗਈ ਆ। ਤੇ ਅੱਜ ਵੀ ਸਾਨੂੰ ਪੰਥ ਨੂੰ ਜਾਂ ਸਾਨੂੰ ਲੋਕਾਂ ਨੂੰ ਇਹ ਹਾਲਾਤ ਜਿਹੜੇ ਬਣੇ ਨੇ ਵੇਖਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਤੇ ਇਹ ਜਦੋਂ ਤੱਕ ਅਸੀਂ ਧਰਮ ਦੀ ਮਾਨ ਮਰਿਆਦਾ ਨੂੰ ਨਹੀਂ ਚੱਲਦੇ, ਨਹੀਂ ਮੰਨਦੇ, ਉਦੋਂ ਤੱਕ ਮੇਰਾ ਖਿਆਲ ਆ ਵੀ ਇਹ ਕੌਮ ਦਾ ਇਹੀ ਹਾਲ ਰਹਿਣਾ, ਕੋਈ ਤਰੱਕੀ ਵਾਲੀ ਗੱਲ ਜਾਪਦੀ ਕੋਈ ਨਹੀਂ ਆਉਣ ਵਾਲੇ ਸਮੇਂ ਵਿੱਚ ਕੋਈ।
ਜੀ ਬਾਬਾ ਜੀ, ਦਮਦਮੀ ਟਕਸਾਲ ਦਾ ਫਰਜ਼ ਕੀ ਸੀ, ਡਿਊਟੀ ਕੀ ਸੀ? ਦਮਦਮੀ ਟਕਸਾਲ ਕੀ ਆਪਣੇ ਜਿਹੜਾ ਟੀਚਾ ਹੈ ਉਹਦੇ ਤੋਂ ਭਟਕ ਚੁੱਕੀ ਹੈ? ਆਖਰ ਕੀ ਕਾਰਨ ਹੈ ਕਿ ਦਮਦਮੀ ਟਕਸਾਲ ਉਸ ਰੂਪ 'ਚ ਦਿਖਾਈ ਨਹੀਂ ਦੇ ਰਹੀ ਜਿਹੜਾ ਰੂਪ ਜੋ ਇਤਿਹਾਸ ਦੇ ਵਿੱਚ ਦਰਸਾਇਆ ਜਾਂਦਾ ਹੈ?
ਦਰਅਸਲ ਦਮਦਮੀ ਟਕਸਾਲ ਤਾਂ ਨਹੀਂ ਭਟਕੀ, ਉਹ ਤਾਂ ਸਹੀ ਰਸਤੇ ਤੇ ਚੱਲ ਰਹੀ ਆ, ਪਰ ਇੱਕ ਤਾਂ ਮੈਨੂੰ ਜਾਪਦਾ ਵੀ ਆਪਾਂ ਲੋਕ ਹੀ ਭਟਕ ਜੇ ਗਏ ਆ, ਮੀਡੀਆ ਸੱਚ ਬੋਲਣ ਨੂੰ ਤਿਆਰ ਨਹੀਂ। ਤੇ ਮੈਂ ਪਹਿਲੋਂ ਹੀ ਕਿਹਾ ਵੀ ਸਿਆਸਤ ਇੰਨੀ ਹਾਵੀ ਹੋ ਗਈ ਧਰਮ ਦੇ ਉੱਪਰ, ਤੇ ਉਹ ਸਿਆਸੀ ਬੰਦੇ ਝੂਠ ਤਾਂ ਮਾਰਦੇ ਸੀ, ਉਹਨਾਂ ਦੀ ਮਜਬੂਰੀਆਂ ਸੀ, ਲੇਕਿਨ ਚੈਨਲਾਂ ਵਾਲੇ ਜਾਂ ਜਿਹੜਾ ਮੀਡੀਆ ਸੀ ਇਹਨੂੰ ਤਾਂ ਏਡੀ ਕੋਈ ਲੋੜ ਨਹੀਂ ਸੀ ਝੂਠ ਬੋਲਣ ਦੀ, ਲੇਕਿਨ ਇਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ।
ਬਾਬਾ ਜੀ, ਮੀਡੀਆ ਦੀ ਮਜਬੂਰੀ ਸੀ, ਦਮਦਮੀ ਟਕਸਾਲ ਦੀ ਤੇ ਕੋਈ ਮਜਬੂਰੀ ਨਹੀਂ ਸੀ। ਤੇ ਮੀਡੀਆ ਤੇ ਚੁੱਪ ਹੈ ਕਿਉਂਕਿ ਉਹਦੀ ਮਜਬੂਰੀ ਹੈ। ਦਮਦਮੀ ਟਕਸਾਲ ਦੀ ਕੀ ਮਜਬੂਰੀ, ਉਹ ਕਿਉਂ ਚੁੱਪ?
ਦਮਦਮੀ ਟਕਸਾਲ ਦੀ ਕੋਈ ਮਜਬੂਰੀ ਨਹੀਂ। ਦਮਦਮੀ ਟਕਸਾਲ ਜਿਹੜੀ ਚੱਲ ਰਹੀ ਸੀ ਉਹ ਅੱਜ ਵੀ ਸੇਵਾ ਨਿਭਾ ਰਹੀ ਹੈ, ਲੇਕਿਨ ਜੇ ਸਰਕਾਰਾਂ ਆਪਣਾ ਬੰਦਾ ਜ਼ਬਰਦਸਤੀ ਬਿਠਾ ਦੇਣ, ਕਿਸੇ ਕਬਜ਼ਾ ਕਰਾ ਦੇਣ ਕਿਸੇ ਸਥਾਨ ਦੇ ਉੱਤੇ, ਤੇ ਫਿਰ ਸਰਕਾਰ ਜਦੋਂ ਬੰਦਾ ਬਿਠਾਊਗੀ ਤੇ ਉਹ ਸਰਕਾਰ ਆਪਣੀ ਬੋਲੀ ਬੁਲਾਊ।
ਜਿਸ ਬੰਦੇ ਨੇ ਤੂੰ ਉਹਨੂੰ ਬਿਠਾਉਣਾ ਆ ਤੇ ਉਹ ਫਿਰ ਆਪਣੇ ਵਾਸਤੇ ਉਹਨਾਂ ਬੁਲਾਉਣਾ, ਉਹਨਾਂ ਧਰਮ ਵਾਸਤੇ ਥੋੜਾ ਬੁਲਾਉਣਾ।
ਹੂੰ
ਜਦੋਂ ਬਾਬਾ ਠਾਕਰ ਸਿੰਘ ਜੀ ਨੇ ਮੈਨੂੰ ਸੇਵਾਵਾਂ ਦਿੱਤੀਆਂ ਨੇ ਟਕਸਾਲ ਦੀਆਂ ਤੇ ਮੈਂ ਸੇਵਾਵਾਂ ਨਿਭਾ ਰਿਹਾ, ਜੇ ਤਾਂ ਮੈਨੂੰ ਕਿਸੇ ਦੀਆਂ ਪੌੜੀਆਂ ਚੜ੍ਹਦੇ ਵੇਖਿਆ ਤੇ ਫਿਰ ਤਾਂ ਦੱਸ ਦਿਓ ਨਾ ਵੀ ਟਕਸਾਲ ਭੜਕ ਗਈ ਆ।
ਜੀ,
ਤੇ ਜੇ ਤੁਸੀਂ ਸੱਚੇ ਬੰਦੇ ਨੂੰ ਝੂਠਿਆਂ ਕਰੋ ਤੇ ਝੂਠੇ ਨੂੰ ਸੱਚਿਆਂ ਕਰੋ ਮੀਡੀਆ ਰਾਹੀਂ, ਤੇ ਫਿਰ ਤੁਸੀਂ ਆਖੋ ਵੀ ਟਕਸਾਲ ਭੜਕ ਗਈ ਆ। ਮੈਂ ਕਹਿੰਦਾ ਨਹੀਂ, ਤੁਸੀਂ ਲੋਕ ਭੜਕ ਗਏ ਜੇ, ਜਿਹੜੇ ਅਸਲੀਅਤ ਨੂੰ ਜਾਣਦੇ ਹੋ ਹੋਏ ਵੀ ਸੱਚ ਬੋਲਣ ਨੂੰ ਤਿਆਰ ਨਹੀਂ। ਜੇ ਤਾਂ ਗਿਆਨੀ ਰਾਮ ਸਿੰਘ ਨੂੰ ਕਿਸੇ ਦੇ ਘਰ ਵੜਦਿਆਂ ਵੇਖਿਆ ਤੇ ਦੱਸ ਦਿਓ ਵੀ ਆਹ ਏਜੰਸੀ ਦਾ ਬੰਦਾ ਭਾਈ ਰਾਮ ਸਿੰਘ, ਤੇ ਫਿਰ ਤਾਂ ਮੈਂ ਤੁਸੀਂ ਕਹੋਗੇ ਨਾ ਵੀ ਟਕਸਾਲ ਭੜਕ ਗਈ ਆ।
ਜੀ, ਹੂੰ
ਬਾਬਾ ਠਾਕਰ ਸਿੰਘ ਜੀ ਨੇ ਮੈਨੂੰ ਸੇਵਾਵਾਂ ਦਿੱਤੀਆਂ ਨੇ, ਉਹਨਾਂ ਦੀਆਂ ਤੇ ਕਾਲ ਚਲਾਣੇ ਤੋਂ ਬਾਅਦ ਸਾਰੇ ਪੰਥ ਨੇ, ਪੰਜਾਂ ਤਖਤਾਂ ਦੇ ਜਥੇਦਾਰਾਂ ਨੇ ਬਾਬਾ ਜੀ ਦੇ ਦੁਸਹਿਰੇ ਤੇ ਮੈਨੂੰ ਸਾਰੀ ਸਮੁੱਚੀ ਟਕਸਾਲ ਦੀ ਸੇਵਾ ਸੌਂਪ ਦਿੱਤੀ। ਤੇ ਮੈਂ ਪਹਿਲੋਂ ਬੇਨਤੀ ਕੀਤੀ ਵੀ ਸਿਆਸਤ ਹਾਵੀ ਹੋ ਗਈ, ਜਿਹੜੇ ਸਾਡੇ ਪੰਜਾਂ ਤਖਤਾਂ ਦੇ ਜਥੇਦਾਰ ਜਿਨ੍ਹਾਂ ਨੇ ਸੱਚ ਬੋਲਣਾ ਸੀ ਉਹਨਾਂ ਵਿਚਾਰਿਆਂ ਦੀਆਂ ਮਜਬੂਰੀਆਂ ਹੋ ਗਈਆਂ ਨੌਕਰੀਆਂ ਦੇ ਕਾਰਨ ਕਰਕੇ ਉਹ ਸੱਚ ਨਾ ਬੋਲ ਸਕੇ। ਜਿੱਧਰ ਨੂੰ ਬਾਦਲ ਦੇ ਟੁੰਗ ਲਾਣੇ ਨੇ ਉਹਦੇ ਪਰਿਵਾਰ ਨੇ ਆਖਿਆ, ਉਧਰ ਨੂੰ ਸਾਰਾ ਭਾਈਚਾਰਾ ਤੁਰ ਪਿਆ ਤੇ ਗਿਆਨੀ ਰਾਮ ਸਿੰਘ ਸੱਚਾ ਸੁੱਚਾ ਬੰਦਾ ਇਕੱਲਾ ਹੀ ਰਹਿ ਗਿਆ। ਤੇ ਉਹ ਤਾਂ ਅੱਜ ਵੀ ਜਿੱਥੇ ਸੰਗਤ ਯਾਦ ਕਰਦੀ ਧਰਮ ਪ੍ਰਚਾਰ ਵਾਸਤੇ ਰਾਤ ਦਿਨ ਤੁਰਿਆ ਹੀ ਫਿਰਦਾ ਹੈ।
ਬਾਬਾ ਜੀ
ਟਕਸਾਲ ਇਸ ਕਰਕੇ ਨਹੀਂ ਭੜਕੀ ਵੀ ਟਕਸਾਲ ਅੱਜ ਵੀ ਆਪਣਾ ਕੰਮ ਕਰ ਰਹੀ ਹੈ।
ਜੀ ਬਾਬਾ ਜੀ, ਇਸ ਤੋਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਕਿਸੇ ਨੂੰ ਪਗੜੀ ਦੀ ਰਸਮ ਹੋ ਗਈ ਹੋਵੇ, ਕਿਸੇ ਨੂੰ ਕਿਸੇ ਡੇਰੇ ਦੇ ਲਈ ਅਗਲਾ ਡੇਰਾ ਮੁਖੀ ਨਿਯੁਕਤ ਕਰ ਦਿੱਤਾ ਜਾਵੇ ਹੋਵੇ ਤੇ ਉਹਦੇ ਬਾਅਦ ਕੁਝ ਦੇਰ ਦੇ ਬਾਅਦ ਕੋਈ ਹੋਰ ਡੇਰਾ ਮੁਖੀ ਜਿਹੜਾ ਲਿਆ ਕੇ ਉਹਨਾਂ ਦੇ ਸਿਰ ਤੇ ਬਿਠਾ ਦਿੱਤਾ ਜਾਵੇ, ਇਹ ਤਾਂ ਹੋਇਆ ਕਿਤੇ?
ਕਦੇ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਪਹਿਲੋਂ ਇੰਡੀਆ ਜਾਂ ਇੰਨਾ ਲੋਕ ਨਹੀਂ ਸੀ ਇਸ ਗੱਲ 'ਚ ਹਿੱਸਾ ਲੈਂਦੇ ਜਿੰਨਾ ਹੁਣ, ਕਿਉਂਕਿ ਟਕਸਾਲ ਨੇ ਕੌਮ ਦੀ ਗੱਲ ਸਿਰ ਤੇ ਪਹੁੰਚਾਈ ਸੀ ਸਿਰੇ ਤੇ, ਤੇ ਟਕਸਾਲ ਹੀ ਹਰ ਗੱਲ ਤੇ ਕਦਮ ਚੁੱਕਦੀ ਸੀ।
ਹੂੰ
ਤੇ ਉਹਨਾਂ ਨੂੰ ਮੌਕਾ ਮਿਲ ਗਿਆ ਚੁਰਾਸੀ ਦੇ ਕਾਂਡ ਤੋਂ ਬਾਅਦ, ਤੇ ਉਹਨਾਂ ਨੇ ਆਪਣਾ ਬੰਦਾ ਬਿਠਾਉਣ ਵਾਸਤੇ ਵੀ ਟਕਸਾਲ ਨੂੰ ਪਿਛਲੱਗ ਬਣਾ ਕੇ ਕਿਵੇਂ ਚਲਾਇਆ ਜਾ ਸਕੇ, ਤੇ ਉਹਨਾਂ ਨੇ ਵਰਤਿਆ ਟਕਸਾਲ ਨੂੰ, ਉਹ ਵਰਤ ਰਹੇ ਨੇ ਆਪਣੇ ਬੰਦਿਆਂ ਨੂੰ।
ਜੀ ਬਾਬਾ ਜੀ, ਤੁਸੀਂ ਕਹਿ ਰਹੇ ਹੋ ਕਿ ਟਕਸਾਲ ਤੇ ਉਹਨਾਂ ਨੇ ਆਪਣੀ ਮਨਮਰਜ਼ੀ ਦਾ ਬੰਦਾ ਬਿਠਾ ਦਿੱਤਾ। ਤੁਹਾਡੇ ਅੱਗੇ ਕਿਹੜੀਆਂ ਕੰਡੀਸ਼ਨਾਂ ਸੀ ਜਿਹੜੀਆਂ ਤੁਸੀਂ ਨਹੀਂ ਮੰਨਿਆ, ਤੁਸੀਂ ਵਿਕੇ ਨਹੀਂ, ਝੁਕੇ ਨਹੀਂ, ਕਿ ਜਾਂ ਤੁਹਾਡੇ ਅੱਗੇ ਲਾਲਚਾਂ ਦੇ ਢੇਰ ਲੱਗੇ, ਤੁਸੀਂ ਲਾਲਚ ਨਹੀਂ ਸਵੀਕਾਰ ਕੀਤਾ? ਵਜ੍ਹਾ ਕੀ ਰਹੀ ਕਿ ਤੁਸੀਂ ਉਹਨਾਂ ਦੀ ਪਸੰਦ ਨਹੀਂ ਬਣ ਸਕੇ?
ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਜਦੋਂ ਬਾਬਾ ਠਾਕੁਰ ਸਿੰਘ ਨੇ ਮੈਨੂੰ ਬਣਾਇਆ ਸੀ ਤੇ ਫਿਰ ਪੰਥ ਨੇ ਵੀ ਬਣਾਇਆ ਸੀ।
ਜੀ।
ਮਤਲਬ ਪਹਿਲੀ ਗੱਲ ਤਾਂ ਮੈਂ ਬਾਦਲ ਕੇ ਬੰਦੇ ਨੇ ਇਹ ਹਜ਼ੂਰੀ ਨਹੀਂ ਮੈਂ ਕਰ ਸਕਿਆ, ਸਤਾਰਾਂ ਸਾਲ ਭਾਵੇਂ ਸਭੀ ਰਿਹਾ ਹਾਂ।
ਜੀ।
ਮੈਂ ਉੱਥੇ ਛੋਟੀ ਮੁਲਾਜ਼ਮ ਕੀਤੀ ਆ, ਸੇਵਾ ਛੱਡਣੀ ਵੀ ਇਸ ਕਰਕੇ ਪਈ, ਟਕਸਾਲ ਦੀ ਮਾਨ ਮਰਿਆਦਾ ਤੇ ਪਹਿਰਾ ਦਿੰਦਿਆਂ ਹੋਇਆ ਮੈਂ ਉਹਨਾਂ ਦੀਆਂ ਗੱਲਾਂ ਤੇ ਨਹੀਂ ਖਰਾ ਉਤਰਿਆ, ਜਦੋਂ ਜਿਹੜੀਆਂ ਗੱਲਾਂ ਉਹ ਚਾਹੁੰਦੇ ਨੇ, ਜਿਹੜੀਆਂ ਅੱਜ ਵੀ ਸਿੰਘ ਸਾਹਿਬਾਂ ਦੀਆਂ ਜੋ ਪਿਛਲੇ ਚ ਪੰਥ ਵਿੱਚ ਖਨਾਮੀਆਂ ਆਈਆਂ ਖਾਮੀਆਂ, ਅੱਜ ਉਸੇ ਗੱਲ ਤੇ ਰੋਣੇ ਹੋ ਰਹੇ ਆ ਨਾ ਵੀ ਸੱਚ ਤੇ ਨਹੀਂ ਚੱਲੇ।
ਜੀ ਜੀ ਬਾਬਾ ਜੀ, ਅੱਜ ਅੱਜ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਤੁਹਾਨੂੰ ਲਾਈਵ ਦੇਖ ਰਹੀ ਹੈ, ਤੁਸੀਂ ਖੁੱਲ੍ਹਾ ਦੱਸ ਦਿਓ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਦੀਆਂ ਗੱਲਾਂ ਤੇ ਖਰੇ ਨਹੀਂ ਉਤਰੇ। ਖਰੇ ਉਤਰਨਾ ਇੱਕ ਹੋਰ ਗੱਲ ਹੁੰਦੀ ਹੈ ਕਿ ਇੱਕ ਹੁੰਦਾ ਕਿ ਮੈਂ ਉਹਨਾਂ ਦੀਆਂ ਗੱਲਾਂ ਮੰਨੀਆਂ ਨਹੀਂ, ਮੇਰੇ ਤੇ ਦਬਾਅ ਪਾਇਆ ਗਿਆ ਸੀ, ਮੈਂ ਮੰਨਿਆ ਨਹੀਂ।
ਮੈਂ ਬਿਲਕੁਲ ਨਹੀਂ ਖਰਾ ਉਤਰਿਆ ਨਾਮ, ਮੈਨੂੰ ਮੈਨੂੰ ਸਰਕਾਰਾਂ ਜੋ
ਦੋਵਾਂ ਚੋਂ ਕੀ ਫਰਕ ਹੈ? ਖਰਾ ਉਤਰਨਾ ਤੇ ਦਬਾਅ ਪਾਉਣਾ, ਦੋਵਾਂ 'ਚ ਫਰਕ ਹੈ।
ਮੇਰੇ ਤੇ ਬੜੇ ਦਬਾਅ ਰਹੇ ਨੇ, ਪਰ ਮੈਂ ਉਹਨਾਂ ਦੀ ਪਰਵਾਹ, ਤੁਸੀਂ ਇਹ ਵੇਖੋ ਵੀ ਗਿਆਨੀ ਰਾਮ ਸਿੰਘ ਨੂੰ ਪੰਜਾਂ ਤਖਤਾਂ ਤੇ ਜਥੇਦਾਰ ਸ਼੍ਰੋਮਣੀ ਕਮੇਟੀ ਸਾਰਾ ਪੰਥ ਗਿਆਨੀ ਰਾਮ ਸਿੰਘ ਨੂੰ ਨਵਾਜਦਾ ਹੈ, ਤੇ ਫਿਰ ਗਿਆਨੀ ਰਾਮ ਸਿੰਘ ਨੂੰ ਕੀ ਕਾਰਨ ਵੀ ਉਹ ਗਿਆਨੀ ਰਾਮ ਸਿੰਘ ਨੂੰ ਟੁੱਟ ਕੇ ਏਜੰਸੀਆਂ ਨੇ ਸਾਰਾ ਕੁਝ ਭਾਈ ਰਾਮ ਸਿੰਘ ਮਗਰ ਲਾਤਾ।
ਜੀ
ਕਾਰਨ ਤੇ ਇਹੋ ਹੀ ਹੋਊ ਤੇ ਵੀ ਗਿਆਨੀ ਰਾਮ ਸਿੰਘ ਨਾਲ ਲੱਗ ਨਹੀਂ ਬਣਿਆ।
ਜੀ ਜੀ
ਉਹ ਦਮਦਮੀ ਟਕਸਾਲ ਦੇ ਰੂਲ ਨੇ ਗਿਆਨੀ ਰਾਮ ਸਿੰਘ ਤੇ ਪਹਿਰਾ ਦਿੰਦਾ, ਦਿੰਦੇ ਰਹਿਣਾ ਹੈ।
ਜੀ ਬਾਬਾ ਜੀ, ਅਸੀਂ ਕੀ ਸਮਝੀਏ ਕਿ ਜਿਹੜੀ ਸੰਗਤ ਹੈ ਦਮਦਮੀ ਟਕਸਾਲ ਨਾਲ ਜੁੜੀ ਜਾਂ ਦਮਦਮੀ ਟਕਸਾਲ ਨਾਲ ਜਿਹੜੇ ਯੋਧੇ ਜੁੜੇ ਨੇ, ਉਹ ਵੀ ਦੋ ਹਿੱਸਿਆਂ 'ਚ ਨੇ। ਇੱਕ ਉਹ ਨੇ ਜਿਹੜੇ ਦਮਦਮੀ ਟਕਸਾਲ ਦੇ ਅਸੂਲਾਂ ਤੇ ਪਹਿਰਾ ਦਿੰਦੇ ਨੇ, ਤੇ ਤੁਸੀਂ ਦੱਸਿਆ ਕਿ ਕੁਝ ਉਹ ਨੇ ਜਿਹੜੇ ਸਰਕਾਰੀ ਨੇ। ਅਸੀਂ ਕੀ ਸਮਝੀਏ, ਸੰਗਤ ਜਾਂ ਕੋਈ ਯੋਧੇ, ਇਹਨਾਂ 'ਚ ਵੀ ਦੋ ਹਿੱਸੇ ਨੇ?
ਹਾਲਾਤ ਐਸੇ ਬਣ ਜਾਂਦੇ ਨੇ ਭਾਈ ਸਾਹਿਬ ਜੀ, ਲੋਕ ਕੰਮਾਂ ਕਾਰਾਂ ਨਾਲ ਜੁੜੇ ਹੋਏ, ਡੇਰਿਆਂ ਨਾਲ ਜੁੜੇ ਹੁੰਦੇ, ਜਿਹਦਾ ਝੰਡਾ ਉੱਚਾ ਹੋਵੇ, ਜਿਹਦੇ ਕੋਲ ਸਾਧਨ ਚੰਗੇ, ਗੱਡੀਆਂ ਚੰਗੀਆਂ ਹੋਣ, ਅਸੀਂ ਉਹਨੂੰ ਹੀ ਪੰਜਾਬ 'ਚ ਵੱਡਾ ਸੰਤ ਮੰਨਣਾ। ਜਿਹੜਾ ਬੰਦਾ ਸੜਕ ਤੇ ਤੁਰਿਆ ਫਿਰਦਾ ਹੋਵੇ, ਭਾਵੇਂ ਕਿੱਡਾ ਵੀ ਸਿਆਣਾ ਹੋਵੇ, ਦਾਨਤ ਹੋਵੇ, ਪੰਥ ਪਤ ਹੋਵੇ, ਪੰਥ ਉਹਨੂੰ ਨਹੀਂ ਪੁੱਛਦਾ, ਸੱਚੇ ਸੁੱਚੇ ਕਦਰ ਨਹੀਂ ਪੈਂਦੀ।
ਜੀ।
ਇੱਥੇ ਝੂਠ ਦਾ ਬੋਲਬਾਲਾ, ਤੁਹਾਨੂੰ ਵੀ ਇਸ ਗੱਲ ਦਾ ਪਤਾ।
ਜੇ ਅੱਜ ਦੇ ਦਿਨ 'ਚ, ਅੱਜ ਦੇ ਦਿਨ ਦੇ ਹਾਲਾਤ ਨੇ ਜਿਹੜੇ ਬਾਬਾ ਜੀ, ਅੱਜ ਦੇ ਦਿਨਾਂ ਦੀ ਹਾਲਾਤ ਗੱਲਾਂ, ਜੇ ਕਿਤੇ ਅੱਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਰਾਮ ਸਿੰਘ ਜੀ ਹੁੰਦੇ, ਅੱਜ ਜੇ ਮੰਨ ਲਓ ਕਿ ਤੁਸੀਂ ਹੁੰਦੇ, ਤੇ ਤੁਹਾਡਾ ਐਕਸ਼ਨ ਕੀ ਹੁੰਦਾ? ਜਿਹੜੇ ਮੌਜੂਦਾ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਕਬੂਲੇ ਨੇ, ਤੁਹਾਡਾ ਐਕਸ਼ਨ ਕੀ ਹੁੰਦਾ? ਜੇਕਰ ਉਹਨਾਂ ਨੇ ਆਪਣੀਆਂ ਗਲਤੀਆਂ ਮੰਨ ਲਈਆਂ, ਤੁਹਾਡਾ ਐਕਸ਼ਨ ਕੀ ਹੁੰਦਾ?
ਮੇਰਾ
ਉਹਨਾਂ ਨੇ ਭਾਈ ਨਰਾਇਣ ਸਿੰਘ, ਉਹਨਾਂ ਦੇ ਇੱਕ ਨੌਜਵਾਨ ਜਿਹੜਾ ਯੂਥ ਵਿੰਗ ਦਾ ਆਗੂ ਹੈ, ਨਰਾਇਣ ਸਿੰਘ ਚੌੜੇ ਦੀ ਪੱਗ ਨੂੰ ਹੱਥ ਪਾਇਆ, ਤਾਂ ਉਹ ਤੁਹਾਡਾ ਐਕਸ਼ਨ ਕੀ ਹੁੰਦਾ? ਮੈਂ ਜਾਣਨਾ ਚਾਹੁੰਦਾ ਕਿ ਜਿਹੜਾ ਇਸ ਸਮੇਂ ਦਮਦਮੀ ਟਕਸਾਲ ਦਾ ਮੁਖੀ ਸੀ, ਉਹਦਾ ਫਰਜ਼ ਕੀ ਸੀ? ਜੇ ਕਿਤੇ ਤੁਸੀਂ ਹੁੰਦੇ, ਤੁਹਾਡਾ ਫਰਜ਼ ਕੀ ਹੁੰਦਾ? ਤੁਸੀਂ ਕੀ ਕਰਦੇ?
ਜਿਹੜਾ ਹੁੰਦਾ ਮੌਕੇ ਤੇ ਮੈਨੂੰ ਸਮਾਂ ਹੁੰਦਾ ਫਿਰ ਮੈਨੂੰ ਸਾਡੇ ਇਹਨਾਂ ਦਾ ਮਗਰ ਉਹਨਾਂ ਦੇ ਕੌਮ ਦੀ ਆਵਾਜ਼ ਤਾਂ ਬਣਦਾ ਨਾ, ਜਿਵੇਂ ਪੁਰਾਣੇ ਸਾਡੇ ਬਜ਼ੁਰਗਾਂ ਨੇ ਹਾਲ ਮਾਰਿਆ, ਆਵਾਜ਼ ਉਠਾਈ ਤੇ ਘੱਟੋ ਘੱਟ ਇਹਨਾਂ ਦੇ ਮਗਰ ਤਾਂ ਨਾ ਲੱਗਦੇ, ਤਾਂ ਕਹਿੰਦੇ ਵੀ ਕੌਮ ਦੇ ਹਾਲਾਤ ਕੀ ਤੁਸੀਂ ਬਣਾਣੇ।
ਜੀ ਜੀ
ਅਸੀਂ ਵੀਰ ਨੂੰ ਪੁੱਛਦੇ, ਉਹਦੇ ਪਿਓ ਨੂੰ ਪੁੱਛਦੇ, ਅਕਾਲੀ ਦਲ ਨੂੰ ਪੁੱਛਦੇ, ਅੱਜ ਪਰਕਰਮਾ ਵਿੱਚ ਪੱਗਾਂ ਲਾਹੀਆਂ ਜਾ ਰਹੀਆਂ ਤੁਹਾਡੇ ਬੰਦਿਆਂ ਵੱਲੋਂ, ਇਹ ਕੀ ਹੋ ਰਿਹਾ ਜਥੇਦਾਰ ਦੇ?
ਜੀ
ਇਸੇ ਕਰਕੇ ਤਾਂ ਸਾਨੂੰ ਉਹ ਅੱਗੇ ਨਹੀਂ ਆਉਣ ਦਿੰਦੇ ਵੀ ਸਾਨੂੰ ਪੁੱਛਣਗੇ।
ਜੀ।
ਅਸੀਂ ਤਾਂ ਅੱਜ ਵੀ ਪੁੱਛਦੇ ਉਹਨਾਂ ਨੂੰ।
ਜਿਹੜਾ ਸਰਕਾਰੀ ਤੰਤਰ ਹੈ ਜਾਂ ਕੋਈ ਹੋਰ ਲੋਕ ਨੇ, ਉਹਨਾਂ ਨੇ ਆਣ ਕੇ ਕਦੀ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਥੋੜ੍ਹਾ ਜਿਹਾ ਸਾਡੇ ਵੱਲ ਹਾਂ ਤੇ ਕਰੋ, ਸਾਡੇ ਵੱਲ ਝੁਕੋ ਤੇ ਸਹੀ, ਵੇਖੋ ਕਿੱਡੇ ਨਜ਼ਾਰੇ ਆ ਜਾਣਗੇ, ਵੇਖੋ ਸਹੀ ਤੁਹਾਨੂੰ ਕਿੱਥੇ ਬਿਠਾਣੇ ਕਿੱਥੇ ਪਹੁੰਚਾਣੇ, ਕਦੀ ਗੱਲਬਾਤ ਹੋਈ ਹੋਵੇ?
ਵੇਖੋ, ਬੜੇ ਬੜੇ ਸਾਧਨ ਵਰਤੇ, ਬੜੇ ਬੜੇ ਯਤਨ ਕੀਤੇ ਮੇਰੇ ਤੇ ਵੀ ਤੂੰ ਚੱਲ ਕੀ ਚਾਹੁੰਦਾ, ਗੁਰਦੁਆਰਾ ਬਣਾ ਦਿੰਦੇ ਆ, ਦੇ ਦਿੰਦੇ ਆ, ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ, ਤੂੰ ਸਾਡੀ ਗੱਲ ਤਾਂ।
ਹੂੰ
ਪਰ ਗਿਆਨੀ ਰਾਮ ਸੋ ਬੰਦਾ ਜਿਹਨੇ ਹਰਮੰਦਰ ਤੋਂ ਸੇਵਾਦਾਰੀ ਨਹੀਂ ਛੱਡਦਾ।
ਜੀ।
ਮੈਂ ਸਾਰਿਆਂ ਚੋਂ ਸੀਨੀਅਰ ਸਿੰਘ ਸਾਹਿਬ ਆ, ਲਾਏ ਤਖਤਾਂ ਦੇ ਅੱਜ ਜਥੇਦਾਰ ਨੇ ਰਘਬੀਰ ਸਿੰਘ ਨੂੰ ਅਖੰਡ ਪਾਠੀ ਮੈਂ ਲਾਇਆ ਹੈ। ਵੇਦਾਂਤ ਨੇ ਮੇਰੇ ਥੱਲੇ ਕੰਮ ਕਰਦੇ ਰਹੇ ਨੇ, ਗੁਰਬਚਨ ਸੋਰਿਆ ਮੇਥੋਂ ਪੜਿਆ ਹੈ।
ਅੱਛਾ ਜੀ
ਮੈਂ ਉਹ ਸੱਚਾ, ਮੈਂ ਇਹਨਾਂ ਦੇ ਅੱਗੇ ਝੁਕਿਆ ਨਹੀਂ ਕਦੇ, ਸਿਧਾਂਤ ਨਾਲ ਇਹ ਨਹੀਂ ਕਦੇ ਕੀਤੇ।
ਜੀ ਜੀ, ਬਹੁਤ ਅੱਛੇ ਜੀ। ਮਹਾਰਾਸ਼ਟਰ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ, ਜੋ ਕਿ ਮੌਜੂਦਾ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਉਸ ਬੀਜੇਪੀ ਨੂੰ ਸਪੋਰਟ ਕੀਤਾ ਹੈ ਜਿਸ ਬੀਜੇਪੀ ਤੇ ਕਈ ਆਰੋਪ ਨੇ ਕਿ ਉਹਨਾਂ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਸਿੱਖੀ ਤੇ ਹਮਲਾ ਕੀਤਾ। ਸੋ ਤੁਸੀਂ ਇਸ ਮਾਮਲੇ ਨੂੰ, ਬਾਬਾ ਹਰਨਾਮ ਸਿੰਘ ਧੁੰਮੇ ਦੀ ਇਸ ਜੋ ਉਹਨਾਂ ਦੀ ਸਪੋਰਟ ਹੈ, ਉਹਨੂੰ ਕਿਵੇਂ ਵੇਖਦੇ ਹੋ?
ਪਹਿਲੋਂ ਤਾਂ ਮੈਂ ਜਿਹੜੀ ਪਹਿਲੋਂ ਗੱਲ ਕੀਤੀ ਹੈ ਨਾ ਵੀ ਮੀਡੀਆ ਖਰਾਬ ਕਰਦਾ, ਤੇ ਮੈਂ ਗੱਲ ਤੋਂ ਵੀ ਸਮਝ ਲਿਆ, ਆਪਾਂ ਅੱਗੇ ਵੀ ਕਈ ਵਾਰ ਇਕੱਠੇ ਹੋਏ ਵੀ ਤੁਸੀਂ ਮੈਨੂੰ ਤਾਂ ਕਹਿੰਦੇ ਵੀ ਗਿਆਨੀ ਰਾਮ ਸੋ ਦਮਦਮੀ ਟਕਸਾਲ ਵਾਲਾ ਤੇ ਬਾਬਾ ਹਰਨਾਮ ਸਿੰਘ ਮੁਖੀ ਦਮਦਮੀ ਟਕਸਾਲ, ਉਹਨੂੰ ਮੁਖੀ ਬਣਾਇਆ ਕਿਹਨੇ ਆ, ਮੈਨੂੰ ਇਹ ਦੱਸ ਸਕਦੇ?
ਜੀ ਜੀ, ਕਿਹਨੇ ਬਣਾਇਆ? ਤੁਸੀਂ ਆਪ ਹੀ ਤਾਂ ਦੱਸਦੇ ਸਰਕਾਰਾਂ ਨੇ ਬਣਾਇਆ, ਤੁਸੀਂ ਆਪ ਹੀ ਤਾਂ ਦੱਸ ਰਹੇ ਪੰਜ ਪਿਆਰੇ ਜਥੇਦਾਰ ਸਾਹਿਬਾਨਾਂ ਨੇ ਬਣਾਇਆ।
ਮੈਂ ਤੁਹਾਨੂੰ ਪੁੱਛਦਾ ਨਾ ਵੀ ਕਿਹਨੇ ਬਣਾਇਆ? ਮੈਂ ਬਣਾਇਆ ਬਾਬੇ ਠਾਕਰ ਸਿੰਘ ਨੇ,
ਹਾਂਜੀ
ਮੈਨੂੰ ਬਣਾਇਆ ਬਾਬੇ ਠਾਕਰ ਸਿੰਘ ਨੇ, ਮੈਨੂੰ ਅਕਾਲ ਤਖਤ ਦੇ ਸਿੰਘ ਸਾਹਿਬਾਂ ਨੇ, ਉਹਨੂੰ ਕਿਹਨੇ ਬਣਾਇਆ?
ਜੀ ਜੀ। ਜਿਨ੍ਹਾਂ ਦੇ ਸਿਰ ਤੇ ਬਾਬਾ ਠਾਕਰ ਸਿੰਘ ਜੀ ਦਾ ਹੱਥ ਹੋਵੇ, ਉਹਨਾਂ ਦੇ ਸਿਰ ਤੋਂ ਬਾਕੀ ਹੱਥ ਚੁੱਕ ਲੈਣ, ਵਜ੍ਹਾ ਕੀ ਹੈ, ਕਾਰਨ ਕੀ ਹੈ?
ਠੀਕ ਹੈ, ਮਾੜੇ ਦਾ ਤੁਰਦਾ ਹੈ। ਵਜ੍ਹਾ ਇਹ ਆ ਵੀ ਇਹ ਲੋਕ ਉਹੀ ਨੇ ਜਿਹੜੇ ਸੰਤ ਜਰਨੈਲ ਸਿੰਘ ਨੂੰ ਨਾ ਚੁਰਾਸੀ ਤੋਂ ਪਹਿਲਾਂ, ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਜਰਨੈਲ ਸਿੰਘ ਨੂੰ ਸਟੇਜ ਤੇ ਚੜ੍ਹਨ ਦਾ ਹੁਕਮ ਨਹੀਂ ਸੀ, ਮੰਜੀ ਸਾਹਿਬ ਚੜ੍ਹਨ ਦਾ ਹੁਕਮ ਨਹੀਂ ਸੀ ਸਟੇਜ ਤੇ।
ਠੀਕ ਹੈ ਜੀ।
ਸੰਤ ਜਰਨੈਲ ਸਿੰਘ ਨੂੰ ਮੁਕਤਸਰ ਇੱਥੇ ਗੁਰਦੁਆਰੇ ਘਰ ਕਰਨ ਦਿੱਤੀ। ਇਹ ਉਹੀ ਅਕਾਲ ਆ ਜੇ ਸੱਚ ਬੋਲਦਾ ਸੰਤ ਜਰਨੈਲ ਸਿੰਘ ਉਹਨੂੰ ਵਾਸਤੇ ਸਟੇਜਾਂ ਨੇ, ਗਿਆਨੀ ਰਾਮ ਸਿੰਘ ਵਾਸਤੇ ਵੀ ਨਹੀਂ ਹੈਗੀਆਂ।
ਅੱਛਾ ਜੀ
ਤੇ ਤੁਸੀਂ ਭਾਲਦੇ ਸੱਚੋਂ ਤੇ ਸਰਕਾਰੀਆਂ ਦੀ ਗੱਲ ਕੀ ਕਰਦੇ ਹੋ ਜੋ ਮੁੱਕੀ ਆ, ਭਾਲਦੇ ਸੱਚੋਂ, ਪਰ ਇੱਥੋਂ ਅਗਰ ਰੌਲਾ ਪੈਂਦਾ ਨਾ।
ਠੀਕ ਹੈ ਖਾਲਸਾ ਜੀ। ਹੂੰ ਇਸ ਵੇਲੇ ਦਮਦਮੀ ਟਕਸਾਲ ਦੇ ਕਿੰਨੇ ਰੂਪ ਨੇ, ਯਾਨੀ ਕਿ ਕਿੰਨੇ ਟੋਟੇ ਨੇ, ਕਿੰਨੇ ਧੜੇ ਨੇ?
ਇਹ ਤਾਂ ਤੁਹਾਨੂੰ ਪਤਾ ਉਹ ਕਿੰਨੇ ਮੀਡੀਆ ਨੇ ਬਣਾਏ ਨੇ।
ਖਾਲਸਾ ਜੀ, ਤੁਸੀਂ ਕਿੰਨੇ ਮੰਨਦੇ ਹੋ ਕਿ ਦਮਦਮੀ ਟਕਸਾਲ ਦੇ ਕਿੰਨੇ ਧੜੇ ਨੇ, ਤੁਸੀਂ ਕਿੰਨੇ ਮੰਨਦੇ ਹੋ?
ਮੈਂ ਕਿਸੇ ਮੈਂ ਸਾਰੇ ਵੀਰਾਂ ਦਾ ਦੇ ਦਾ ਸਤਿਕਾਰ ਕਰਦਾ ਹਾਂ, ਪਰ ਮੈਂ ਜੇ ਤੁਹਾਨੂੰ ਗੱਲ ਆਖੀ, ਧੜੇ ਧੁੜੇ ਤਾਂ ਬਣਦੇ ਹੀ ਰਹਿੰਦੇ ਸਾਵਾਂ ਵਿੱਚ, ਪਰ ਜੋ ਮੈਂ ਅਸਲੀਅਤ ਆ ਉਹ ਤੁਸੀਂ ਪੜਚੋਲ ਕਰੋ ਵੀ ਕੀ ਆ।
ਜੀ ਜੀ। ਦਮਦਮੀ ਟਕਸਾਲ ਕਦੋਂ ਸਿੱਖ ਪੰਥ ਦੇ ਨਾਲ ਅੱਗੇ ਹੋ ਕੇ ਖੜੇਗੀ? ਜੇਕਰ ਖੜੇਗੀ, ਜਾਂ ਅਸੀਂ ਇਹ ਸਵਾਲ ਲੈ ਲਈਏ ਤਾਂ ਕਿਹੜੀ ਦਮਦਮੀ ਟਕਸਾਲ ਹੈ ਜਿਹੜੀ ਪੰਥ ਦੇ ਨਾਲ ਇਸ ਵੇਲੇ ਖੜੇਗੀ, ਜਿਹੜਾ ਪੰਥ ਬੜੇ ਸੰਕਟ 'ਚ ਘਿਰਿਆ ਹੋਇਆ, ਬੜੀ ਦੁਬਿਧਾ 'ਚ ਘਿਰਿਆ ਹੋਇਆ, ਬੜੇ ਹੀ ਐਸੇ ਮਾਹੌਲ 'ਚ ਘਿਰਿਆ ਹੋਇਆ ਵੀ ਜਿੱਥੇ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਸੱਚ ਕੀ ਹੈ, ਝੂਠ ਕੀ ਹੈ, ਕਿਹਦੇ ਨਾਲ ਚੱਲੀਏ, ਕਿਹਦੇ ਨਾਲ ਨਾ ਚੱਲੀਏ। ਜਿਸ ਦਮਦਮੀ ਟਕਸਾਲ ਨੇ ਮਾਰਗਦਰਸ਼ਨ ਕਰਨਾ ਸੀ, ਉਹ ਦਮਦਮੀ ਟਕਸਾਲ ਤੁਹਾਨੂੰ ਲੱਗਦਾ ਆਪ ਭਟਕੀ ਹੋਈ। ਸੋ ਮੈਨੂੰ ਇਹ ਦੱਸੋ ਕਿ ਕਿਹੜੀ ਦਮਦਮੀ ਟਕਸਾਲ ਇਸ ਵੇਲੇ ਮਾਰਗਦਰਸ਼ਨ ਕਰੇਗੀ?
ਮੈਨੂੰ ਤਾਂ ਤੁਹਾਡੀ ਵਿਚਾਰ ਦੀ ਸਮਝ ਨਹੀਂ ਲੱਗ ਰਹੀ, ਤੁਸੀਂ ਕਹੀ ਜਾਂਦੇ ਦਮਦਮੀ ਟਕਸਾਲ ਭੜਕੀ ਆ। ਪਹਿਲਾਂ ਸਾਰੀ ਦੁਨੀਆ ਹੀ ਭੜਕੀ ਪਈ ਆ, ਸਾਡੇ ਪੰਥ ਸਾਰਾ
ਜੀ
ਸਾਰਾ ਪੰਥ ਹੀ ਭੜਕਿਆ ਪਿਆ ਆ। ਪਰ ਮੈਂ ਬੇਨਤੀ ਆਉਣਾ ਵੀ ਸਾਰੇ ਸਤਿਕਾਰਯੋਗ ਨੇ, ਜਿਹੜੀ ਸੰਪਰਦਾ ਆ, ਮਹਾਂਪੁਰਸ਼ਾਂ ਨੇ ਮੈਨੂੰ ਸੇਵਾ ਦਿੱਤੀ, ਮੈਂ ਆਪਦੀ ਨਿਭਾ ਰਿਹਾ ਆ।
ਸੋ ਬਹੁਤ ਬਹੁਤ ਸ਼ੁਕਰੀਆ ਬਾਬਾ ਰਾਮ ਸਿੰਘ ਜੀ ਆਪ ਜੀ ਦਾ, ਆਪਨੇ ਆਪਣੇ ਕੀਮਤੀ ਵਿਚਾਰ ਸਮੁੱਚੀ ਵਿਸ਼ਵ ਦੀ ਸਾਧ ਸੰਗਤ ਦੇ ਅੱਗੇ ਰੱਖੇ ਔਰ ਇਹਨਾਂ ਕੀਮਤੀ ਵਿਚਾਰਾਂ ਤੋਂ ਤੁਸੀਂ ਸੰਗਤ ਜੀ ਆਪ ਹੀ ਇਹ ਫੈਸਲਾ ਕਰਿਓ ਕਿ ਬਾਬਾ ਰਾਮ ਸਿੰਘ ਜੀ ਹੋਣਾਂ ਦਾ ਦਰਦ, ਕੌਮ ਪ੍ਰਤੀ ਦਰਦ, ਪੰਥ ਪ੍ਰਤੀ ਜਿਹੜਾ ਦਰਦ ਹੈ ਉਹ ਕਿੰਨਾ ਗਹਿਰਾ ਹੈ। ਉਹ ਚਾਹੁੰਦੇ ਨੇ ਕਿ ਪੰਥ, ਕੌਮ ਔਰ ਇਸ ਦੁਬਿਧਾ ਦੇ ਵਿੱਚੋਂ ਨਿਕਲੇ ਔਰ ਜਿਨ੍ਹਾਂ ਲੋਕਾਂ ਨੇ ਇਸ ਪੰਥਕ ਮਖੌਟੇ ਨੂੰ ਪਾ ਕੇ ਔਰ ਕੌਮ ਦਾ ਘਾਣ ਕੀਤਾ ਹੈ, ਉਹਨਾਂ ਨੂੰ ਹੁਣ ਪਹਿਚਾਨਣਾ ਕੌਮ ਦਾ ਫਰਜ਼ ਹੈ, ਸੰਗਤ ਦਾ ਫਰਜ਼ ਹੈ, ਸਿੱਖਾਂ ਦਾ ਫਰਜ਼ ਹੈ। ਬੇਨਕਾਬ ਕਰਕੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਪਹੁੰਚਾਉਣਾ ਵੀ ਤੁਹਾਡਾ ਫਰਜ਼ ਹੈ। ਦੇਖਦੇ ਹਾਂ ਕਿ ਬਾਬਾ ਰਾਮ ਸਿੰਘ ਜੀ ਦੇ ਇਹਨਾਂ ਵਿਚਾਰਾਂ ਦੇ ਨਾਲ ਕਿੰਨੀ ਸੰਗਤ ਸਹਿਮਤ ਹੈ। ਸੋ ਇਹਦੇ ਨਾਲ ਹੀ ਬਾਬਾ ਰਾਮ ਸਿੰਘ ਜੀ ਦਿਓ ਇਜਾਜ਼ਤ ਤੇ ਦਿਓ ਆਸ਼ੀਰਵਾਦ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।